ਜਿਹੜੇ ਰਾਜੇ ਵੜਿੰਗ ਵਰਗੇ Congress ਦੇ ਲੀਡਰ ਲਾਏ ਆ, ਕੀ Congress ਨੂੰ ਲੱਗਦਾ ਵੀ ਰਾਜੇ ਵੜਿੰਗ ਵਰਗੇ ਨੌਨਸੈਂਸ ਬੰਦੇ ਇੰਨੇ ਸਾਲ ਚੋਂ Congress ਚ ਹੋਣ, ਯੂਥ ਚ ਹੋਣ, ਤੇ ਉਹਨਾਂ ਨੂੰ ਬੋਲਣ ਦੀ ਅਕਲ ਨਹੀਂ ਆ? ਸਰਦਾਰ ਬੂਟਾ ਸਿੰਘ ਹੁਣੀ ਹੋਮ ਮਿਨਿਸਟਰ ਰਹੇ ਆ ਭਾਰਤ ਦੇ। ਜਦੋਂ ਤੁਸੀਂ ਉਹਨਾਂ ਵਾਸਤੇ ਸ਼ਬਦਾਵਲੀ ਵਰਤ ਰਹੇ ਆ ਵੀ Congress ਨੇ ਐ ਕਰਤਾ, Congress ਕੋਈ ਰੱਬ ਆ? ਜੇ ਬੂਟਾ ਸਿੰਘ ਹੁਣੀ ਡਿਜ਼ਰਵਿੰਗ ਕੈਂਡੀਡੇਟ ਸੀ, ਉਹਨਾਂ ਨੂੰ ਵੋਟਾਂ ਪੈਂਦੀਆਂ ਸੀ ਤਾਂ ਉਹ ਐਮਪੀ ਬਣਦੇ ਸੀ। ਕੋਈ ਅਸਮਾਨੋਂ ਆ ਕੇ Congress ਵੋਟ ਨਹੀਂ ਪਵਾ ਜਾਂਦੀ ਸੀ। ਲੋਕ ਲੋਕਾਂ ਦੀ ਉਹ ਗੱਲ ਸੁਣਦੇ ਹੋਣਗੇ ਤਾਂ ਹੀ ਵੋਟਾਂ ਪੈਂਦੀਆਂ ਸੀ।
ਭਾਜੀ ਇਹਦੇ ਨਾਲ ਮੈਂ ਇੱਕ ਗੱਲ, ਹਾਂਜੀ
ਹੋਰ ਬੂਟਾ ਸਿੰਘ ਹੋਣੀ ਬੂਟਾ ਸਿੰਘ ਹੋਣੀ ਅਕਾਲ ਤਖਤ ਤੇ ਵੀ ਪੇਸ਼ ਹੋਏ ਆ ਭਾਜੀ, ਜਦੋਂ ਚੁਰਾਸੀ ਤੋਂ ਬਾਅਦ ਤੁਹਾਨੂੰ ਪਤਾ ਹੋਣਾ ਬਈ ਉੱਥੇ ਵੀ ਪੇਸ਼ ਹੋਏ।
ਬਿਲਕੁਲ,
ਪਰ ਆਪਾਂ ਕਿਸੇ, ਮਤਲਬ ਮੈਂ ਕਹਿੰਦਾ ਵੀ ਜਾਤ ਦੇ ਨਾਂ ਤੇ ਕਿਸੇ ਲੀਡਰ ਨੂੰ ਭੰਡਣਾ ਜਾਂ ਉਸ ਨੂੰ ਨੀਵਾਂ ਦਿਖਾਉਣਾ, ਇਹ ਕਿਸੇ ਦੇ ਮੇਰਾ ਖਿਆਲ ਹੈ ਵੀ ਨਹੀਂ ਕਰਨਾ ਚਾਹੀਦਾ ਸਾਨੂੰ। ਕੋਈ ਵੀ ਲੀਡਰ ਹੈ ਜਿਹੜਾ ਇਸ ਦੁਨੀਆ ਤੇ ਨਹੀਂ ਆ, ਉਹਦੇ ਹਿਸਾਬ ਨਾਲ ਉਹਦੇ ਨਾਲ ਉਹਦਾ ਮਾਣ ਸਤਿਕਾਰ, ਨਾਲੇ ਉਹਨਾਂ ਦੀ ਪਾਰਟੀ ਦੇ ਕੋਈ ਵਿਰੋਧੀ ਕਵੇ ਤਾਂ ਅਲੱਗ ਗੱਲ ਆ, ਕੁਛ ਗਲਤ, ਪਰ ਉਸ ਪਾਰਟੀ ਦੇ ਬੰਦੇ ਨੂੰ ਆਪਣੇ ਹੀ ਪਾਰਟੀ ਦੇ ਸੀਨੀਅਰ ਬੰਦੇ ਦੀ ਇਨਸਲਟ ਕਰਨੀ, ਮੇਰਾ ਖਿਆਲ ਹੈ ਵੀ ਉਹ ਹੁਣ ਕਿਸੇ ਨੂੰ ਪੁੱਛੇ, ਕੋਈ ਸਿਆਣੇ ਬੰਦੇ ਨੂੰ ਜਾ ਕੇ ਵੀ Raja Warring ਕਿਸੇ ਬਜ਼ੁਰਗ ਨੂੰ ਵੀ ਮੈਂ ਇਨਸਲਟ ਕਰਕੇ ਆਇਆ ਕਿ ਮੈਂ ਬੱਲੇ ਬੱਲੇ ਕਰਕੇ ਆਇਆ, ਤਾਂ ਉਹ ਆਪਣੇ ਆਪ ਨੂੰ ਪਤਾ ਲੱਗ ਜੂ।
ਹੂੰ ਬਿਲਕੁਲ।
ਹਾਂਜੀ ਭਾਜੀ।
ਭਾਜੀ ਇੱਕ ਗੋਲਡ ਭਾਜੀ ਇੱਕ ਗੱਲ ਮੈਂ ਇੱਥੇ ਕਰਨੀ ਚਾਹੁੰਦਾ ਵੀ Raja Warring ਮੇਰੇ ਖਿਆਲ ਆ ਵੀ ਚਾਰ ਪੰਜ ਵਾਰ ਐਮਐਲਏ ਦੀ ਸੀਟ ਜਿੱਤ ਚੁੱਕਾ ਆ ਤੇ ਇੱਕ ਵਾਰ ਐਮਪੀ ਦੀ ਸੀਟ ਵੀ ਹੁਣ ਜਿੱਤ ਚੁੱਕਾ ਆ, ਹਨਾ ਜੀ।
ਹੂੰ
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 ਭਾਜੀ ਜਦੋਂ ਵੀ ਰਾਜੇ ਵੜਿੰਗ ਨੇ ਚਾਹੇ ਇਲੈਕਸ਼ਨ ਦੇ ਵਿੱਚ ਚਾਹੇ ਕਿਤੇ ਵੀ ਕੋਈ ਏਦਾਂ ਵਿਚਾਰ ਪੇਸ਼ ਕੀਤੇ ਹੋਣ, ਜਿਵੇਂ ਬਟਾਲੇ ਵਿੱਚ ਕਹਿ ਤਾ ਵੀ ਇਨੋਵਾ ਗੱਡੀਆਂ ਲੈ ਦੇਣੀਆਂ, ਤਲਾਗੀਆਂ ਬੰਨਣ ਅਸ਼ਵਨੀ ਸ਼ੇਖੜੀ ਜਾਇਆ ਕਰੂਗਾ, ਐਕਟਿਵਾ ਲੈ ਕੇ ਦੇਣੀਆਂ, ਮਤਲਬ ਜਿੱਥੇ ਵੀ Raja Warring ਬੋਲਦਾ ਆ ਉਹ ਜਿੱਦਾਂ ਨਾ ਉਹਦੀ ਸ਼ਬਦਾਵਲੀ, ਉਹਦੇ ਵਿਚਾਰ, ਮੇਰਾ ਖਿਆਲ ਆ ਵੀ ਬਿਲਕੁਲ ਘਟੀਆ ਤੋਂ ਘਟੀਆ ਵਿਅਕਤੀ ਵੀ ਇਦਾਂ ਦੀ ਗੱਲ ਨਹੀਂ ਕਰਦਾ ਜਿੱਦਾਂ ਦਾ Raja Warring ਕਰਦਾ ਆ। ਪਰ ਭਾਜੀ ਆਪਾਂ Congress ਨੂੰ ਉਲਾਮਾ ਕਿਉਂ ਦੇ ਰਹੇ ਆ?
ਹੂੰ
ਆਪਾਂ ਉਲਾਮਾ ਉਹਨਾਂ ਵੋਟਰਾਂ ਨੂੰ ਕਿਉਂ ਨਹੀਂ ਦਿੰਦੇ ਵੀ ਉਹਨਾਂ ਕੋਲ ਇੰਨੀ ਵੀ ਮੱਤ ਹੈ ਨਹੀਂ ਵੀ ਰਾਜੇ ਵੜਿੰਗ ਨੂੰ ਇੰਨੀ ਵਾਰ ਜੇ ਐਮਐਲਏ ਜਿਤਾਤਾ ਪੰਜਾਬੀਆਂ ਨੇ।
ਹੂੰ
ਮੈਨੂੰ ਯਾਦ ਆ ਇੱਕ ਵਾਰੀ ਰਾਜਸਥਾਨ ਦੀ ਇਲੈਕਸ਼ਨ 'ਚ ਦੇ ਲਾਗੇ ਉਹ ਬਾਰਡਰ ਦੇ ਲਾਗੇ ਬੋਲ ਰਹੇ ਸੀ, ਉਹ ਕਹਿੰਦਾ ਸੀ ਸ਼ਾਮ ਨੂੰ ਖੰਘ ਵਾਲੀ ਦਵਾਈ ਵਰਤਾ ਦਿਆਂਗੇ, ਮਤਲਬ ਉਹ ਸ਼ਰਾਬ ਵਰਤਾਉਣ ਦੀ ਗੱਲ ਕਰ ਰਿਹਾ ਸੀ।
ਹੂੰ
ਮਤਲਬ ਇੰਨੇ ਘਟੀਆ ਕਿਸਮ ਦਾ ਬੰਦਾ, ਇੰਨੀ ਘਟੀਆ ਮਾਨਸਿਕਤਾ ਆ Raja Warring ਦੀ, ਪਰ ਪੰਜਾਬੀ ਉਹਨੂੰ ਹਰ ਵਾਰ ਜਿਤਾ ਦਿੰਦੇ ਆ।
ਯਾ
ਇਹਦਾ ਮਤਲਬ ਸਿੱਧੇ ਤੋਂ ਸਿੱਧਾ ਇਹ ਹੋਇਆ ਇਹ ਪੰਜਾਬੀਆਂ ਦੀ ਆਪਣੀ ਮਾਨਸਿਕਤਾ ਕਿਸੇ ਥਾਂ ਤੇ ਨਹੀਂ ਹੈਗੀ।
ਬਿਲਕੁਲ ਜੀ।
ਤੇ ਤੁਸੀਂ ਹਾਂਜੀ ਇੱਕ ਇੱਕ ਛੋਟੀ ਜਿਹੀ ਗੱਲ, ਤਰਨਤਾਰਨ ਹਲਕੇ ਦੀ ਤੁਸੀਂ ਅੰਦਾਜ਼ਾ ਲਾ ਲਓ, ਇਹਨਾਂ ਨੇ ਮਾਨ ਜਿਤਾਇਆ, ਇਹਨਾਂ ਨੇ ਡਿੰਪਾ ਜਿਤਾਇਆ, ਇਹਨਾਂ ਨੇ Congress ਜਿਤਾਏ।
ਮੈਂ ਨਾ ਤੁਸੀਂ ਹਾਂਜੀ,
ਇਹਨਾਂ ਦਾ ਤਾਂ ਕੋਈ ਦੀਨ ਮਜ਼ਹਬੀ, ਜਿਹਨੂੰ ਇਹ ਪੰਥਕ ਸੀਟ ਕਹਿੰਦੇ ਨਾ ਭਾਜੀ, ਇਹਨਾਂ ਦਾ ਤਾਂ ਕੋਈ ਦੀਨ ਮਜ਼ਹਬੀ ਨਹੀਂਗਾ। ਇਹ ਐਵੇਂ ਹਵਾ ਦੇ ਬੁੱਲੇ ਵਾਂਗੂ ਆਉਂਦੇ ਆ ਤੇ ਜਿੱਧਰ ਨੂੰ ਮੂੰਹ ਚੁੱਕਦੇ ਤੁਰ ਪੈਂਦੇ ਆ।